ਗਿਆ। ਦੱਸ ਦਈਏ ਕਿ ਬੀਤੀ ਰਾਤ ਇਨਫੋਰਮੇਸ਼ਨ ਸਾਹਮਣੇ ਆਈ ਸੀ ਕਿ ਭਲਕੇ ਸਿੱਧੂ ਦਾ ਨਵਾਂ ਗੀਤ ਰਿਲੀਜ਼ ਹੋਏਗਾ ਤੇ ਅੱਜ ਉਹ ਗੀਤ ਰਿਲੀਜ਼ ਕਰ ਦਿੱਤਾ ਗਿਆ ਤੇ ਕੁਝ ਹੀ ਮਿੰਟਾਂ ਦੇ ਵਿੱਚ ਜੇਕਰ ਵਿਊਜ਼ ਦੀ ਗੱਲ ਕਰੀਏ ਤਾਂ ਲੱਖਾਂ ਦੇ ਵਿੱਚ ਇਸ ਗੀਤ ਦੇ ਵਿਊ ਨੇ। ਤਾਂ Drippy ਇਸ ਗਾਣੇ ਦਾ ਨਾਮ ਰੱਖਿਆ ਗਿਆ। ਦੱਸ ਦਈਏ ਕਿ Drippy ਗੀਤ ਹੈ ਜੋ ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ। ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ sidhumoosewala ਦਾ ਇਹ ਨਵਾਂ ਜੋ ਗੀਤ ਹੈ ਕੀ ਉਸ ਨੂੰ ਸੁਣ ਲਿਆ ਹੈ ਜਾਂ ਨਹੀਂ ਸੁਣਿਆ। ਤਾਂ ਕਮੈਂਟ ਕਰਕੇ ਜਰੂਰ ਦੱਸੋ ਕਿ ਜੇਕਰ ਗੀਤ ਤੁਸੀਂ ਸੁਣ ਲਿਆ ਹੈ ਤਾਂ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਿਆ। ਜੇਕਰ ਗੀਤ ਦੇ ਬੋਲਾਂ ਦੀ ਗੱਲ ਕਰੀਏ ਤਾਂ ਅਕਸਰ ਜਿਸ ਤਰੀਕੇ ਦਾ ਸਿੱਧੂ ਦਾ ਸੁਭਾਅ ਨਜ਼ਰ ਆਉਂਦਾ ਸੀ ਜਾਂ ਅਗਰੈਸਿਵ ਜਿਸ ਤਰੀਕੇ ਦੇ ਸਿੱਧੂ ਦੇ ਗੀਤ ਹੁੰਦੇ ਸੀ, ਉਸੇ ਤਰੀਕੇ ਦਾ ਇਹ ਗੀਤ ਹੈ। ਇਸ ਦੇ ਵਿੱਚ ਧਾਕੜ ਜਿਹੜੇ ਬੋਲ ਰੱਖੇ ਗਏ ਨੇ, ਇੱਕ ਅਗਰੈਸਿਵ ਜਿਹੜਾ ਸਟਾਈਲ ਹੈ ਉਹ sidhumoosewala ਦਾ ਇਸ ਗੀਤ ਦੇ ਵਿੱਚ ਦੇਖਣ ਨੂੰ ਮਿਲਿਆ। ਜੇਕਰ ਗੀਤ ਦੀ ਸਟਾਰਟਿੰਗ ਦੀ ਗੱਲ ਕਰੀਏ, ਜੋ ਸਟਾਰਟਿੰਗ ਦੇ ਬੋਲ ਨੇ ਉਹ ਸਟਾਰਟਿੰਗ ਸ਼ੁਰੂ ਹੁੰਦੀ ਆ, ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਕਲੱਬ 'ਚ, ਕਦੋਂ ਆਇਆ ਕਦੋਂ ਆਇਆ ਜੇਲ੍ਹ ਚੋਂ ਤੇ ਹੁਣ ਕਿਹੜੇ ਜੱਬ 'ਚ, ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ, ਕੀ ਏ ਤੇਰੇ ਦਿਲ 'ਚ ਤੇ ਕੀ ਹੈ ਤੇਰੇ ਡੱਬ 'ਚ, ਟੇਢਾ ਟੇਢਾ ਝਾਕ ਨਾ ਮਾਈਂਡ ਕਰ ਅੱਖ ਨੂੰ, ਮਾਰਨਾ ਹੁਲਾਰੇ ਕੰਟਰੋਲ ਕਰ ਲੱਕ ਨੂੰ, ਉਹ ਚੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੋਡੀਆਂ, ਪਰ ਜਿੱਦਾਂ ਜਿਸਮਾਂ ਪਰ ਜੱਟਾ ਜਿਸਮਾਂ ਦੀ ਭੁੱਖ ਨਹੀਂ ਇਸ ਜੱਟ ਨੂੰ। ਤਾਂ ਦੱਸਦੇ ਕਿ sidhumoosewala ਦਾ ਜਿਹੜਾ ਨਵਾਂ ਗੀਤ ਹੈ ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ। sidhumoosewala ਦੇ YouTube channel ਦੇ ਉੱਪਰ ਇਸ ਗੀਤ ਨੂੰ ਰਿਲੀਜ਼ ਕੀਤਾ ਗਿਆ ਤੇ ਲੋਕਾਂ ਦਾ ਹੁਣ ਤੱਕ ਕਾਫੀ ਜ਼ਿਆਦਾ ਜਿਹੜਾ ਪਿਆਰ ਹੈ ਇਸ ਗੀਤ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਅਕਸਰ ਹੀ ਜਦੋਂ sidhumoosewala ਦਾ ਕੋਈ ਗੀਤ ਹੈ ਜਿਹੜਾ ਰਿਲੀਜ਼ ਕੀਤਾ ਜਾਂਦਾ ਤੇ ਇਸੇ ਤਰੀਕੇ ਪਿਆਰ ਆ ਜਿਹੜਾ ਉਹ ਮਿਲਦਾ ਹੈ। ਬਹੁਤ ਸਾਰੇ ਲੋਕ ਪਹਿਲਾਂ ਹੀ ਇਸ ਗੀਤ ਦਾ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਅੱਜ ਵੀ ਜਦੋਂ ਗੀਤ ਦੇ ਰਿਲੀਜ਼ ਹੋਣ ਦੀ ਜਾਣਕਾਰੀ ਸਾਹਮਣੇ ਆਈ ਤਾਂ ਬਹੁਤ ਸਾਰੇ ਲੋਕ ਸਨ ਜੋ ਇਸ ਗੀਤ ਦਾ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਇਹ ਗੀਤ ਰਿਲੀਜ਼ ਹੋਵੇ। ਤਾਂ ਜਿਵੇਂ ਹੀ ਦਸ ਵੱਜ ਕੇ ਦੋ ਮਿੰਟ ਦੇ ਉੱਪਰ ਗੀਤ ਆ ਜਿਹੜਾ ਉਹ ਰਿਲੀਜ਼ ਕੀਤਾ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਦੇਖਣ ਵਾਲਿਆਂ ਦੀ ਜਿਹੜੀ ਗਿਣਤੀ ਆ ਉਹ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਗੀਤ ਦੇ ਜਿਹੜੇ ਵਿਊ ਨੇ ਉਹ ਲੱਖਾਂ ਦੇ ਵਿੱਚ ਹੋ ਜਾਂਦੇ ਨੇ। ਦੱਸ ਦਈਏ ਕਿ ਹੁਣ ਤਕਰੀਬਨ ਪੰਜ ਲੱਖ ਦੇ ਕਰੀਬ ਜਿਹੜੇ ਵਿਊ ਨੇ ਉਹ ਹੋ ਚੁੱਕੇ ਨੇ ਤੇ ਕੁਝ ਮਿੰਟ ਹੋਏ ਨੇ ਇਸ ਗੀਤ ਨੂੰ ਰਿਲੀਜ਼ ਹੋਇਆ, ਅਜੇ ਇੱਕ ਘੰਟਾ ਵੀ ਨਹੀਂ ਹੋਇਆ। ਕੁਝ ਮਿੰਟਾਂ ਦੇ ਵਿੱਚ ਜਿਹੜੇ ਵਿਊ ਨੇ ਉਹ ਪੰਜ ਲੱਖ ਤੋਂ ਵੀ ਉੱਪਰ ਹੋ ਚੁੱਕੇ ਨੇ। ਦੱਸ ਦਈਏ ਕਿ sidhumoosewala ਦਾ ਨਵਾਂ ਗੀਤ Drippy ਹੈ ਜੋ ਉਸ ਨੂੰ ਲਾਂਚ ਕੀਤਾ ਗਿਆ, ਦੱਸ ਦਈਏ ਕਿ ਰਿਲੀਜ਼ ਕੀਤਾ ਗਿਆ। sidhumoosewala ਦੇ YouTube channel ਦੇ ਉੱਪਰ ਇਹ ਗੀਤ ਆ ਜਿਹੜਾ ਰਿਲੀਜ਼ ਕੀਤਾ ਗਿਆ। ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਇਹ ਗੀਤ ਕਿਵੇਂ ਦਾ ਲੱਗਿਆ, ਕਿ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਜਾਂ ਠੀਕ ਠਾਕ। ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਇਸ ਗੀਤ ਦੇ ਬਾਰੇ ਕੀ ਸੋਚ ਰਹੇ ਹੋ ਜਾਂ ਇਸ ਗੀਤ ਦੇ ਵਿੱਚ ਜਿਸ ਤਰੀਕੇ ਸਿੱਧੂ ਦੇ ਅਗਰੈਸਿਵ ਜਿਹੜੇ ਬੋਲ ਨਜ਼ਰ ਆ ਰਹੇ ਨੇ ਤਾਂ ਉਹਨਾਂ ਬੋਲਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸੋ। ਦੱਸ ਦਈਏ ਕਿ sidhumoosewala ਦੀ ਡੈਥ ਤੋਂ ਬਾਅਦ ਜਿਹੜੇ ਇੱਕ ਇੱਕ ਕਰਕੇ ਉਹਨਾਂ ਦੇ ਕਾਫੀ ਸਾਰੇ ਗੀਤ ਆ ਜਿਹੜੇ ਉਹ ਰਿਲੀਜ਼ ਕੀਤੇ ਗਏ ਨੇ। ਉਹਨਾਂ ਦੀ ਟੀਮ ਦੇ ਵੱਲੋਂ ਕੁਝ ਸਮੇਂ ਬਾਅਦ ਜਿਹੜਾ ਗੀਤ ਆ ਉਹ ਰਿਲੀਜ਼ ਕੀਤਾ ਜਾਂਦਾ। ਤਾਂ ਹੁਣ ਇੱਕ ਹੋਰ ਜਿਹੜਾ ਤੋਹਫਾ ਸਿੱਧੂ ਮੂਸੇਵਾਲਾ ਦੇ ਫੈਨਸ ਨੂੰ ਦਿੱਤਾ ਗਿਆ। ਦੱਸਦੇ ਕਿ ਉਹਨਾਂ ਦੀ ਟੀਮ ਦੇ ਵੱਲੋਂ ਇੱਕ ਨਵਾਂ ਜਿਹੜਾ ਗੀਤ ਆ ਉਸ ਨੂੰ ਰਿਲੀਜ਼ ਕੀਤਾ ਗਿਆ। ਤਾਂ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਕੀ ਸਿੱਧੂ ਮੂਸੇਵਾਲਾ ਦਾ ਇਹ ਗੀਤ ਸੁਣ ਲਿਆ ਹੈ ਜਾਂ ਨਹੀਂ। ਜੇਕਰ ਸੁਣ ਲਿਆ ਤਾਂ ਤੁਹਾਨੂੰ ਗੀਤ ਕਿਵੇਂ ਦਾ ਲੱਗ ਰਿਹਾ ਹੈ, ਕਿਸ ਤਰੀਕੇ ਤੁਸੀਂ ਇਸ ਗੀਤ ਦੇ ਬੋਲਾਂ ਨੂੰ ਦੇਖ ਰਹੇ ਹੋ, ਕਿਉਂਕਿ ਕਾਫੀ ਜ਼ਿਆਦਾ ਜਿਹੜੇ ਬੋਲ ਨੇ ਉਹ ਅਗਰੈਸਿਵ ਨਜ਼ਰ ਆ ਰਹੇ ਨੇ। ਦੱਸਦੇ ਕਿ ਅਗਰੈਸਿਵ ਜਿਸ ਤਰੀਕੇ ਦੇ ਸਿੱਧੂ ਦੇ ਪਹਿਲਾਂ ਗੀਤ ਹੁੰਦੇ ਸੀ ਜਾਂ ਜਿਸ ਤਰੀਕੇ ਸਿੱਧੂ ਨੂੰ ਲੋਕ ਪਿਆਰ ਕਰਦੇ ਸੀ, ਇੱਕ ਅਗਰੈਸਿਵ ਜਿਹੜਾ ਸਟਾਈਲ ਸਿੱਧੂ ਦਾ ਨਜ਼ਰ ਆਉਂਦਾ ਸੀ, ਤਾਂ ਉਹ ਜਿਹੜੇ ਬੋਲ ਨੇ ਇਸ ਗੀਤ ਦੇ ਵਿੱਚ ਨਜ਼ਰ ਆ ਰਹੇ। ਤਾਂ ਐਨ ਐਸ ਬਾਲੀਆ ਉਹਨਾਂ ਦਾ ਕਮੈਂਟ ਆਇਆ ਕਿ ਬਹੁਤ ਵਧੀਆ ਗੀਤ ਉਹਨਾਂ ਨੂੰ ਲੱਗਿਆ। ਤਾਂ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਇਹ ਜਿਹੜਾ ਗੀਤ ਆ ਉਹ ਕਿਵੇਂ ਦਾ ਲੱਗ ਰਿਹਾ, ਤੁਸੀਂ ਇਸ ਗੀਤ ਦੇ ਬਾਰੇ ਕੀ ਸੋਚ ਰਹੇ ਹੋ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਨਵਾਂ ਜਿਹੜਾ ਇੱਕ ਗੀਤ ਹੈ ਉਹ ਅੱਜ ਰਿਲੀਜ਼ ਕੀਤਾ ਗਿਆ। ਜੇਕਰ ਇਸ ਤੋਂ ਪਹਿਲਾਂ ਵਾਲੇ ਗੀਤ ਦੀ ਗੱਲ ਕਰੀਏ ਤਾਂ ਇੱਕ ਗੀਤ ਇਸ ਤੋਂ ਕੁਝ ਸਮਾਂ ਪਹਿਲਾਂ ਰਿਲੀਜ਼ ਕੀਤਾ ਗਿਆ ਸੀ, ਉਸ ਗੀਤ ਨੂੰ ਵੀ ਕਾਫੀ ਜ਼ਿਆਦਾ ਜਿਹੜਾ ਪਿਆਰ ਆ ਉਹ ਲੋਕਾਂ ਦਾ ਮਿਲਿਆ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲਾ ਦਾ ਨਵਾਂ ਜਿਹੜਾ ਗੀਤ ਆ ਉਹ ਰਿਲੀਜ਼ ਕੀਤਾ ਗਿਆ ਤੇ ਬਹੁਤ ਸਾਰਾ ਪਿਆਰ ਇਸ ਗੀਤ ਨੂੰ ਵੀ ਲੋਕਾਂ ਦਾ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਇਸ ਗੀਤ ਦੇ ਬਾਰੇ ਕੀ ਸੋਚ ਰਹੇ ਹੋ ਜਾਂ ਤੁਹਾਨੂੰ ਇਹ ਗੀਤ ਆ ਜਿਹੜਾ ਕਿਵੇਂ ਦਾ ਲੱਗਿਆ। ਤਾਂ ਹੈਰੀ ਹਰਪਾਲ ਦਾ ਕਮੈਂਟ ਆਇਆ, ਉਹਨਾਂ ਦਾ ਵੀ ਕਹਿਣਾ ਕਿ ਬਹੁਤ ਵਧੀਆ ਜਿਹੜਾ ਇਹ ਗੀਤ ਉਹਨਾਂ ਨੂੰ ਲੱਗਿਆ ਵਾ। ਦੱਸ ਦਈਏ ਕਿ ਕਾਫੀ ਜ਼ਿਆਦਾ ਜਿਹੜਾ ਗੀਤ ਨੂੰ ਪਿਆਰ ਆ ਉਹ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ Drippy ਹੈ ਜਿਹੜਾ ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ ਹੈ। ਤਾਂ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਇਹ ਜਿਹੜਾ ਗੀਤ ਆ ਕਿਵੇਂ ਦਾ ਲੱਗ ਰਿਹਾ, ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਜਾਂ ਠੀਕ ਠਾਕ, ਜਾਂ ਫਿਰ ਇਸ ਗੀਤ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਉਹ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰੋ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਡੈਥ ਤੋਂ ਬਾਅਦ ਕਾਫੀ ਸਾਰੇ ਗੀਤ ਆ ਜਿਹੜੇ ਰਿਲੀਜ਼ ਕੀਤੇ ਗਏ ਨੇ, ਉਹਨਾਂ ਦੀ ਟੀਮ ਦੇ ਵੱਲੋਂ ਜਿਹੜੇ ਗੀਤ ਰਿਲੀਜ਼ ਕੀਤੇ ਜਾਂਦੇ ਨੇ ਜੋ ਕਿ ਸਿੱਧੂ ਨੇ ਆਪਣੀ ਡੈਥ ਤੋਂ ਪਹਿਲਾਂ ਰਿਕਾਰਡ ਕੀਤੇ ਸੀ, ਉਹਨਾਂ ਗੀਤਾਂ ਨੂੰ ਹੁਣ ਇੱਕ ਇੱਕ ਕਰਕੇ ਜਿਹੜਾ ਰਿਲੀਜ਼ ਆ ਉਹ ਕੀਤਾ ਜਾਂਦਾ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਜੋ ਫਾਦਰ ਸਾਹਿਬ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਸਿੱਧੂ ਦੇ ਗੀਤ ਹੀ ਉਹਨਾਂ ਦੇ ਕੋਲੇ ਸਿੱਧੂ ਦੀ ਅਮਾਨਤ ਨੇ ਤੇ ਇੱਕ ਇੱਕ ਕਰਕੇ ਉਹਨਾਂ ਨੂੰ ਰਿਲੀਜ਼ ਕਰਨਗੇ ਤੇ ਲੰਮਾ ਸਮਾਂ ਸਿੱਧੂ ਨੂੰ ਉਹਨਾਂ ਦੇ ਵਿਚਕਾਰ ਰੱਖਣਗੇ। ਤਾਂ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਜੋ ਭਾਵੁਕ ਬੋਲ ਸਨ, ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਗੀਤਾਂ ਦੇ ਜ਼ਰੀਏ ਸਿੱਧੂ ਨੂੰ ਲੋਕਾਂ ਦੇ ਵਿੱਚ ਰੱਖਾਂਗਾ ਤੇ ਸਿੱਧੂ ਦੀ ਆਵਾਜ਼ ਦੇ ਜ਼ਰੀਏ ਹੀ ਉਸ ਨੂੰ ਲੋਕਾਂ ਦੇ ਵਿੱਚ ਜਿਉਂਦਾ ਰੱਖਾਂਗਾ। ਤਾਂ ਉਸੇ ਤਰੀਕੇ ਨਾਲ ਹੁਣ ਜਿਹੜੇ ਗੀਤ ਨੇ ਉਹ ਇੱਕ ਇੱਕ ਕਰਕੇ ਰਿਲੀਜ਼ ਕੀਤੇ ਜਾ ਰਹੇ ਨੇ। ਤਾਂ ਨਵਾਂ ਗੀਤ Drippy ਹੈ ਜੋ ਉਸ ਨੂੰ ਅੱਜ ਰਿਲੀਜ਼ ਕਰ ਦਿੱਤਾ ਗਿਆ ਤੇ ਬਹੁਤ ਸਾਰਾ ਪਿਆਰ ਆ ਜਿਹੜਾ ਉਹ ਲੋਕਾਂ ਦੇ ਇਸ ਗੀਤ ਨੂੰ ਵੀ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਇਸ ਗੀਤ ਦੀਆਂ ਜੇਕਰ ਬਰੀਕੀਆਂ ਦੀ ਗੱਲ ਕਰੀਏ ਤਾਂ ਇੱਕ ਕੈਨੇਡੀਅਨ ਰੈਪਰ ਦੇ ਨਾਲ ਇਸ ਗੀਤ ਦੇ ਵਿੱਚ ਜੋ ਉਹ ਵੀ ਗੀਤ ਦੇ ਵਿੱਚ ਉਹਨਾਂ ਦੇ ਵੀ ਹਿੱਸਾ ਪਾਇਆ। ਦੱਸ ਦਈਏ ਕਿ ਕਾਫੀ ਜ਼ਿਆਦਾ ਜਿਹੜਾ ਵਧੀਆ ਗੀਤ ਲੱਗ ਰਿਹਾ ਤੇ ਇੱਕ ਅਗਰੈਸਿਵ ਜਿਹੜਾ ਸਟਾਈਲ ਹੈ ਸਿੱਧੂ ਦਾ ਅਕਸਰ ਜਿਹੜਾ ਉਹਨਾਂ ਦੇ ਗੀਤਾਂ ਦੇ ਵਿੱਚ ਦੇਖਣ ਨੂੰ ਮਿਲਦਾ ਸੀ, ਤਾਂ ਉਸੇ ਤਰੀਕੇ ਦਾ ਇਸ ਗੀਤ ਦੇ ਵਿੱਚ ਜਿਹੜਾ ਸਟਾਈਲ ਆ। ਤਾਂ ਨਰਵਿੰਦਰ ਸਿੰਘ ਦਾ ਕਮੈਂਟ ਆ ਰਿਹਾ, ਨਰਵਿੰਦਰ ਸਿੰਘ ਵੀ ਬੀ ਲਿਖ ਰਹੇ ਨੇ। ਉਸ ਤੋਂ ਬਾਅਦ ਰਵੀ ਉਹ ਵੀ ਬੀ ਕਮੈਂਟ ਕਰ ਰਹੇ ਨੇ, ਨਿਰਮਲ ਸਿੱਧੂ ਕਮੈਂਟ ਕਰ ਰਹੇ ਨੇ। ਤਾਂ ਰਾਸ਼ਿਦ ਖਾਨ ਦਾ ਕਮੈਂਟ ਆ ਰਿਹਾ, ਬੌਬੀ ਗਿੱਲ ਦੇ ਵੱਲੋਂ ਵੀ ਬੀ ਕਮੈਂਟ ਕੀਤਾ ਗਿਆ, ਰੋਮਨਪ੍ਰੀਤ ਦੇ ਵੱਲੋਂ ਵੀ ਜਿਹੜਾ ਬੀ ਕਮੈਂਟ ਆ ਉਹ ਕੀਤਾ ਗਿਆ ਵਾ, ਦੀਪ ਸੈਣੀ ਦੇ ਵੱਲੋਂ ਵੀ ਵਧੀਆ ਲਿਖਿਆ ਗਿਆ, ਉੱਥੇ ਹੀ ਸੁਖਜਿੰਦਰ ਸਿੰਘ ਦੇ ਵੱਲੋਂ ਵੀ ਇਹ ਲਿਖਿਆ ਗਿਆ ਕਿ ਵਧੀਆ ਗੀਤ ਆ। ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਇਹ ਜਿਹੜੇ ਗੀਤ ਆ ਉਹ ਕਿਵੇਂ ਦਾ ਲੱਗਿਆ ਜਾਂ ਇਸ ਗੀਤ ਦੀ ਕਿਹੜੀ ਗੱਲ ਤੁਹਾਨੂੰ ਖਾਸ ਲੱਗਿਆ। ਇੱਕ ਅਹਿਮ ਗੱਲ ਹੈ ਕਿ ਮਾਲਵੇ ਦਾ, ਮਾਝੇ ਦਾ ਇਸ ਗੀਤ ਦੇ ਵਿੱਚ ਜ਼ਿਕਰ ਕੀਤਾ ਗਿਆ। ਉੱਥੇ ਹੀ ਜਿਸ ਤਰੀਕੇ ਦਾ ਅਗਰੈਸਿਵ ਆ ਜਿਹੜਾ ਹਮੇਸ਼ਾ ਸਿੱਧੂ ਦੇ ਗੀਤਾਂ ਦੇ ਵਿੱਚ ਦੇਖਣ ਨੂੰ ਮਿਲਦਾ ਸੀ ਕਿ ਕਿਵੇਂ ਕਾਫੀ ਜ਼ਿਆਦਾ ਸਿੱਧੂ ਵਿਵਾਦਾਂ ਦੇ ਵਿੱਚ ਵੀ ਰਹਿੰਦੇ ਸੀ ਅਕਸਰ, ਜਦੋਂ ਆਪਣੇ ਗੀਤ ਦੇ ਜ਼ਰੀਏ ਕਿਸੇ ਨਾ ਕਿਸੇ ਨੂੰ ਰਿਪਲਾਈ ਕਰਦੇ ਸੀ। ਤਾਂ ਇਸ ਗੀਤ ਦੀ ਜੇਕਰ ਗੱਲ ਕਰੀਏ ਤਾਂ ਉਸੇ ਸਟਾਈਲ ਦਾ ਇਹ ਵੀ ਗੀਤ ਹੈ ਕਿ ਇੱਕ ਅਗਰੈਸਿਵ ਜਿਹਾ ਗੀਤ ਹੈ ਤੇ ਜਵਾਬ ਆ ਜਿਹੜਾ ਇਸ ਦੇ ਗੀਤ ਦੇ ਵਿੱਚ ਵੀ ਸਿੱਧੂ ਦਿੰਦੇ ਹੋਏ ਨਜ਼ਰ ਆ ਰਹੇ। ਤਾਂ ਨੂਰ ਸਿੱਧੂ ਦੇ ਵੱਲੋਂ ਕਮੈਂਟ ਕੀਤਾ ਗਿਆ, ਉਹਨਾਂ ਨੇ ਵੀ ਬੀ ਲਿਖਿਆ। ਜਸ਼ਨ ਜਸ਼ਨ ਬੈਂਸ ਦੇ ਵੱਲੋਂ ਕਮੈਂਟ ਕੀਤਾ ਗਿਆ, ਉਹ ਵੀ ਬੀ ਲਿਖ ਰਹੇ ਨੇ। ਪਵਨ ਹਾਂਡਾ ਦੇ ਵੱਲੋਂ ਬੀ ਲਿਖਿਆ ਗਿਆ, ਰੋਹਿਤ ਕੁਮਾਰ ਦੇ ਵੱਲੋਂ ਬੀ ਲਿਖਿਆ ਗਿਆ, ਨਵਨੀਤ ਬਿਰਕ ਦੇ ਵੱਲੋਂ ਸੀ ਲਿਖਿਆ ਗਿਆ, ਗੁਰਜੀਤ ਉੱਬੀ ਦੇ ਵੱਲੋਂ ਬੀ ਲਿਖਿਆ ਗਿਆ, ਸੋਢੀ ਸਿੰਘ ਬੀ ਲਿਖ ਰਹੇ ਨੇ, ਹੈਪੀ ਰਾਣਾ ਦੇ ਵੱਲੋਂ ਬੀ ਲਿਖਿਆ ਗਿਆ, ਮਨੂ ਦੇ ਵੱਲੋਂ ਵੀ ਬੀ ਲਿਖਿਆ ਗਿਆ, ਚਰਨਪ੍ਰੀਤ ਸਿੰਘ ਦੇ ਵੱਲੋਂ ਲਿਖਿਆ ਗਿਆ ਕਿ ਬਹੁਤ ਵਧੀਆ Song ਆ। ਉੱਥੇ ਹੀ ਅਨਮੋਲ ਲਖਨਪਾਲ ਦੇ ਵੱਲੋਂ ਬੀ ਲਿਖਿਆ ਗਿਆ। ਦੱਸ ਦਈਏ ਕਿ ਗਿੱਲ ਹਰਜੀਤ ਦੇ ਵੱਲੋਂ ਲਿਖਿਆ ਗਿਆ ਕਿ ਇਹ ਵੀ, ਤਾਂ ਦੱਸ ਦਈਏ ਕਿ ਗਿੱਲ ਹਰਜੀਤ ਦੇ ਵੱਲੋਂ ਵੀ ਇੱਕ ਕਮੈਂਟ ਆਇਆ। ਉੱਥੇ ਦੱਸ ਦਈਏ ਕਿ ਜ਼ਿਆਦਾਤਰ ਜਿਹੜੇ ਕਮੈਂਟ ਆ ਉਹ ਬੀ ਦੇ ਆ ਰਹੇ, ਯਾਨੀ ਕਿ ਗੀਤ ਆ ਜਿਹੜਾ ਲੋਕਾਂ ਨੂੰ ਕਾਫੀ ਜ਼ਿਆਦਾ ਵਧੀਆ ਲੱਗ ਰਿਹਾ। ਤਾਂ ਸਤਨਾਮ ਸਿੰਘ ਵੀ ਬੀ ਲਿਖ ਰਹੇ ਨੇ। ਦੱਸ ਦਈਏ ਕਿ sidhumoosewala ਦਾ ਨਵਾਂ ਜਿਹੜਾ ਗੀਤ ਆ ਉਹ ਰਿਲੀਜ਼ ਕੀਤਾ ਗਿਆ ਤੇ ਕਾਫੀ ਜ਼ਿਆਦਾ ਪਿਆਰ ਆ ਜਿਹੜਾ ਇਸ ਗੀਤ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਵਿਊਜ਼ ਦੇ ਬਾਰੇ ਵੀ ਜ਼ਰੂਰ ਤੁਹਾਨੂੰ ਦੱਸਦੇ ਹਾਂ ਕਿ ਹੁਣ ਕਿੰਨੇ ਮਿੰਟਾਂ ਦੇ ਵਿੱਚ ਵਿਊ ਆ ਜਿਹੜੇ ਉਹ ਕਿੰਨੇ ਹੋ ਚੁੱਕੇ ਨੇ। ਸਿੱਧੂ ਮੂਸੇਵਾਲਾ ਦੇ YouTube channel ਦੇ ਉੱਪਰ ਇਸ ਗੀਤ ਨੂੰ ਜਿਹੜਾ ਰਿਲੀਜ਼ ਕੀਤਾ ਗਿਆ, ਤਾਂ ਤੁਹਾਡੇ ਨਾਲ ਵਿਊਜ਼ ਦੀ ਜਿਹੜੀ ਜਾਣਕਾਰੀ ਆ ਉਹ ਵੀ ਜ਼ਰੂਰ ਸਾਂਝੀ ਕਰਦੇ ਹਾਂ ਕਿ ਕਿੰਨੇ ਮਿੰਟਾਂ ਦੇ ਵਿੱਚ ਕਿੰਨੇ ਜਿਹੜੇ ਵਿਊ ਆ ਇਸ ਗੀਤ ਨੂੰ ਮਿਲੇ ਨੇ। ਦੱਸਦੇ ਕਿ sidhumoosewala ਦਾ ਇੱਕ ਨਵਾਂ ਗੀਤ ਆ ਜਿਹੜਾ ਉਹਨਾਂ ਦੇ ਹੀ YouTube channel ਦੇ ਉੱਪਰ ਰਿਲੀਜ਼ ਕੀਤਾ ਗਿਆ। ਦਸ ਵੱਜ ਕੇ ਦੋ ਮਿੰਟ ਦੇ ਉੱਪਰ ਜਿਹੜਾ ਇਹ ਗੀਤ ਆ ਰਿਲੀਜ਼ ਕੀਤਾ ਗਿਆ ਤੇ ਜੇਕਰ ਹੁਣ ਵਿਊਜ਼ ਦੀ ਗੱਲ ਕਰੀਏ ਤਾਂ ਤਰਵੰਜਾ ਮਿੰਟਾਂ ਦੇ ਵਿੱਚ ਪੰਜ ਪੁਆਇੰਟ ਪੰਜਾਹ ਲੱਖ ਜਿਹੜੇ, ਜਾਣੀ ਕਿ ਪੰਜ ਪੁਆਇੰਟ ਪੰਜ ਲੱਖ ਵਿਊ ਆ ਜਿਹੜੇ ਉਹ ਹੋ ਚੁੱਕੇ ਨੇ। ਤਾਂ ਕਾਫੀ ਜ਼ਿਆਦਾ ਪਿਆਰ ਆ ਜਿਹੜਾ ਇਸ ਗੀਤ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਿੰਨ ਪੁਆਇੰਟ ਅੱਠ ਲੋਕ ਤਿੰਨ ਪੁਆਇੰਟ ਅੱਠ ਲੱਖ ਲੋਕਾਂ ਦੇ ਵੱਲੋਂ ਇਸ ਗੀਤ ਨੂੰ ਜਿਹੜਾ ਲਾਈਕ ਕੀਤਾ ਗਿਆ। ਉੱਥੇ ਹੀ ਇੱਕ ਲੱਖ ਦੇ ਕਰੀਬ ਜਿਹੜੇ ਕਮੈਂਟ ਵੀ ਕੀਤੇ ਗਏ ਨੇ ਸਿੱਧੂ ਮੂਸੇਵਾਲਾ ਦੇ YouTube channel ਦੇ ਉੱਪਰ ਜਿਹੜੇ ਕਮੈਂਟਸ ਕੀਤੇ ਗਏ ਨੇ। ਤੇ ਵਿਊਜ਼ ਦੀ ਜੇਕਰ ਗੱਲ ਕਰੀਏ ਤਾਂ ਜਿਵੇਂ ਜਿਵੇਂ ਤੁਸੀਂ ਵਿਊਜ਼ ਦੇਖ ਰਹੇ ਹੋ, ਜਿਵੇਂ ਜਿਵੇਂ ਸਮਾਂ ਬੀਤ ਰਿਹਾ, ਸਕਿੰਟ ਬੀਤ ਰਿਹਾ, ਮਿੰਟ ਮਿੰਟ ਬੀਤ ਰਹੇ ਨੇ, ਤਾਂ ਉਵੇਂ ਉਵੇਂ ਵਿਊ ਆ ਜਿਹੜੇ ਉਹ ਵੀ ਵੱਧਦੇ ਜਾ ਰਹੇ ਨੇ। ਤਾਂ ਲਗਾਤਾਰ ਵਿਊਜ਼ ਦੇ ਵਿੱਚ ਵਾਧਾ ਜਿਹੜਾ ਉਹ ਹੁੰਦਾ ਜਾ ਰਿਹਾ ਵਾ।
ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜੋ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਨੇ। ਸਿੱਧੂ ਭਾਵੇਂ ਆਪ ਅੱਜ ਇਸ ਦੁਨੀਆ ਦੇ ਉੱਪਰ ਨਹੀਂ ਹੈ, ਪਰ ਸਿੱਧੂ ਨੂੰ ਜਿਹੜਾ ਪਿਆਰ ਲੋਕਾਂ ਦਾ ਮਿਲਦਾ ਸੀ ਉਹ ਉਸੇ ਤਰੀਕੇ ਨਾਲ ਬਰਕਰਾਰ ਹੈ। ਜੋ ਸਿੱਧੂ ਦੀ ਮੌਤ ਤੋਂ ਪਹਿਲਾਂ ਜਦੋਂ ਲੋਕ ਸਿੱਧੂ ਨੂੰ ਪਿੰਡ ਮਿਲਣ ਜਾਂਦੇ ਸੀ ਜਾਂ ਜਿਸ ਤਰੀਕੇ ਦਾ ਪਿਆਰ ਆ ਜਿਹੜਾ ਸਿੱਧੂ ਨੂੰ ਦੇਖਣ ਨੂੰ ਮਿਲਦਾ ਸੀ, ਉਸੇ ਤਰੀਕੇ ਦਾ ਪਿਆਰ ਹੁਣ ਸਿੱਧੂ ਦੇ ਜਾਣ ਤੋਂ ਬਾਅਦ ਵੀ ਬਰਕਰਾਰ ਹੈ। ਜੇਕਰ ਪਿਆਰ ਦੀ ਗੱਲ ਕਰੀਏ ਤਾਂ ਉਸ ਤੋਂ ਵੀ ਜ਼ਿਆਦਾ ਪਿਆਰ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਕਮੈਂਟਸ ਦੇ ਵੱਲ ਰੁਖ ਕਰ ਲੈਂਦੇ ਆ। ਗਿੱਲ ਸਾਹਿਬ ਦੇ ਵੱਲੋਂ ਕਮੈਂਟ ਕੀਤਾ ਗਿਆ, ਬੀ ਉਹਨਾਂ ਨੇ ਲਿਖਿਆ ਤੇ ਉਹਨਾਂ ਨੇ ਨਾਲ ਲਿਖਿਆ ਉਨਾਹਠ ਗਿਆਰਾਂ। ਤਾਂ ਜਦੋਂ ਵੀ ਸਿੱਧੂ ਮੂਸੇਵਾਲਾ ਦਾ ਜ਼ਿਕਰ ਕੀਤਾ ਜਾਏਗਾ ਤਾਂ ਮੈਨੂੰ ਲੱਗਦਾ ਕਿ ਉਨਾਹਠ ਗਿਆਰਾਂ ਦਾ ਜ਼ਿਕਰ ਹੈ ਜਿਹੜਾ ਉਹ ਵੀ ਜ਼ਰੂਰ ਜ਼ਰੂਰ ਹੁੰਦਾ ਰਹੇਗਾ, ਕਿਉਂਕਿ ਸਿੱਧੂ ਮੂਸੇਵਾਲਾ ਨੇ ਉਨਾਹਠ ਗਿਆਰਾਂ ਨੂੰ ਵੀ ਇੱਕ ਨਵੀਂ ਜਿਹੜੀ ਪਹਿਚਾਣ ਦਿੱਤੀ ਸੀ। ਉਨਾਹਠ ਗਿਆਰਾਂ ਨੂੰ ਇੱਕ ਧਾਕੜ ਟਰੈਕਟਰ ਮੰਨਿਆ ਜਾਂਦਾ ਤੇ ਸਿੱਧੂ ਮੂਸੇਵਾਲਾ ਦੀ ਜੇਕਰ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਨੂੰ ਵੀ ਧਾਕੜ ਗਾਇਕ ਆ ਜਿਹੜਾ ਉਹ ਮੰਨਿਆ ਜਾਂਦਾ। ਉੱਥੇ ਹੀ ਅਬਦੁਲ ਅਹਿਦ ਦੇ ਵੱਲੋਂ ਕਮੈਂਟ ਕੀਤਾ ਗਿਆ, ਉਹ ਵੀ ਬੀ ਲਿਖ ਰਹੇ ਨੇ। ਜਸ ਜਸਵੀਰ ਸ਼ੇਰਗਿੱਲ ਦੇ ਵੱਲੋਂ ਬੀ ਲਿਖਿਆ ਗਿਆ, ਪਰਮਿੰਦਰ ਸਿੰਘ ਦੇ ਵੱਲੋਂ ਬੀ ਲਿਖਿਆ ਗਿਆ, ਸਪਿੰਦਰ ਸਮਰਾ ਦੇ ਵੱਲੋਂ ਬੀ ਲਿਖਿਆ ਗਿਆ। ਤਾਂ ਦੱਸ ਦਈਏ ਉਹ ਲਿਖ ਰਹੇ ਨੇ ਕਿ ਸਿਰਾ Song ਹੈ। ਵਿਸ਼ਾਲ ਕਪੂਰ ਦੇ ਵੱਲੋਂ ਬੀ ਲਿਖਿਆ ਗਿਆ। ਤਾਂ ਬਹੁਤ ਸਾਰੇ ਲੋਕ ਨੇ ਜੋ ਇਸ ਗੀਤ ਨੂੰ ਪਿਆਰ ਦੇ ਰਹੇ ਨੇ, ਭਾਵੇਂ ਸਿੱਧੂ ਦਾ YouTube channel ਹੋਵੇ ਜਾਂ ਫਿਰ ਹੋਰ ਸੋਸ਼ਲ ਸਾਈਟਾਂ ਹੋਣ, ਤਾਂ ਹਰ ਇੱਕ ਜਗ੍ਹਾ ਦੇ ਉੱਪਰ ਜਦੋਂ ਵੀ ਸਿੱਧੂ ਮੂਸੇਵਾਲਾ ਦਾ ਕੋਈ ਗੀਤ ਰਿਲੀਜ਼ ਹੁੰਦਾ ਜਾਂ ਗੀਤ ਦੇ ਆਉਣ ਦੀ ਜਾਣਕਾਰੀ ਸਾਹਮਣੇ ਆਉਂਦੀ ਆ ਤਾਂ ਉਦੋਂ ਤੋਂ ਹੀ ਲੋਕਾਂ ਦਾ ਜਿਹੜਾ ਪਿਆਰ ਆ ਉਹ ਦਿਖਣਾ ਸ਼ੁਰੂ ਹੋ ਜਾਂਦਾ। ਬਹੁਤ ਸਾਰੇ ਲੋਕ ਹੁੰਦੇ ਨੇ ਜੋ ਗੀਤ ਦੇ ਇੰਤਜ਼ਾਰ ਦੇ ਵਿੱਚ ਲੱਗ ਜਾਂਦੇ ਨੇ। ਤਾਂ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਹੈ ਜੋ ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ। Drippy ਇਸ ਗਾਣੇ ਦਾ ਨਾਮ ਹੈ। ਜੇਕਰ ਇਸ ਗੀਤ ਦੀ ਗੱਲ ਕਰੀਏ ਤਾਂ ਇੱਕ ਅਗਰੈਸਿਵ ਸਟਾਈਲ ਵਾਲਾ ਗੀਤ ਆ ਜਿਹੜਾ ਉਹ ਇਹ ਗੀਤ ਸਿੱਧੂ ਦੇ ਵੱਲੋਂ ਗਾਇਆ ਗਿਆ ਵਾ। ਦੱਸਦੇ ਕਿ ਸਿੱਧੂ ਮੂਸੇਵਾਲਾ ਨੇ ਆਪਣੀ ਡੈਥ ਤੋਂ ਪਹਿਲਾਂ ਇਸ ਗੀਤ ਨੂੰ ਰਿਕਾਰਡ ਕੀਤਾ ਸੀ ਤੇ ਹੁਣ ਇਸ ਗੀਤ ਨੂੰ ਰਿਲੀਜ਼ ਆ ਜਿਹੜਾ ਕਰ ਦਿੱਤਾ ਗਿਆ। ਤਾਂ ਕੈਨੇਡੀਅਨ ਰੈਪਰ ਨੇ ਜੋ ਏ ਆਰ ਪੈਸਲੇ, ਉਹ ਵੀ ਇਸ ਗੀਤ ਦਾ ਹਿੱਸਾ ਨੇ। ਉੱਥੇ ਹੀ ਮਰਸੀ ਦੇ ਵੱਲੋਂ ਇਸ ਗੀਤ ਦਾ ਜਿਹੜਾ ਮਿਊਜ਼ਿਕ ਆ ਉਹ ਕੀਤਾ ਗਿਆ। ਤਾਂ ਸਿੱਧੂ ਮੂਸੇਵਾਲਾ ਦੀ ਇੱਕ ਅਹਿਮ ਗੱਲ ਰਹਿੰਦੀ ਹੈ ਕਿ ਬਹੁਤ ਸਾਰੇ ਜਿਹੜੇ ਵਿਦੇਸ਼ਾਂ ਦੇ ਗਾਇਕ ਨੇ ਭਾਵੇਂ ਰੈਪਰ ਨੇ, ਤਾਂ ਸਿੱਧੂ ਮੂਸੇਵਾਲਾ ਉਹਨਾਂ ਦੇ ਨਾਲ ਵੀ ਕੋਲੈਬੋਰੇਸ਼ਨ ਆ ਜਿਹੜਾ ਉਹ ਕਰਦੇ ਹੋਏ ਦਿਖਾਈ ਦਿੰਦੇ ਸੀ। ਤਾਂ ਉਸੇ ਤਰੀਕੇ ਜੋ ਨਵੇਂ ਕਲਾਕਾਰ ਕਹਿ ਲਈਏ ਜਾਂ ਜਿਨ੍ਹਾਂ ਦੀ ਪੰਜਾਬ ਦੇ ਵਿੱਚ ਕੋਈ ਜ਼ਿਆਦਾ ਪਹਿਚਾਣ ਨਹੀਂ ਹੈ ਜਾਂ ਪੰਜਾਬ ਦੇ ਵਿੱਚ ਜ਼ਿਆਦਾ ਕੋਈ ਵਜੂਦ ਨਹੀਂ ਹੈ, ਉਹਨਾਂ ਸਿੰਗਰਾਂ ਦੇ ਨਾਲ ਵੀ ਸਿੱਧੂ ਮੂਸੇਵਾਲਾ ਨੇ ਬਹੁਤ ਸਾਰੇ ਗੀਤ ਪਹਿਲਾਂ ਕੀਤੇ ਸੀ ਤੇ ਹੁਣ ਬਹੁਤ ਸਾਰੇ ਗੀਤ ਅਜਿਹੇ ਨੇ ਜਿਹੜੇ ਰਿਕਾਰਡ ਪਏ ਨੇ ਤੇ ਰਿਲੀਜ਼ ਕੀਤੇ ਜਾ ਰਹੇ ਨੇ। ਤਾਂ ਉਹ ਜਿਹੜੇ ਸਿੰਗਰ ਨੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਕੋਈ ਜ਼ਿਆਦਾ ਪਹਿਚਾਣ ਨਹੀਂ ਮਿਲੀ ਆ, ਤਾਂ ਇਹ ਸਿੱਧੂ ਦੇ ਗੀਤਾਂ ਜ਼ਰੀਏ ਉਹਨਾਂ ਨੂੰ ਵੀ ਇੱਕ ਵੱਖਰੀ ਜਿਹੜੀ ਪਹਿਚਾਣ ਆ ਉਹ ਪੰਜਾਬ ਦੇ ਵਿੱਚ ਮਿਲਦੀ ਹੋਈ ਦਿਖਾਈ ਦੇ ਰਹੀ ਆ, ਕਿਉਂਕਿ ਬਹੁਤ ਸਾਰੇ ਕਲਾਕਾਰ ਨੇ ਜੋ ਵਿਦੇਸ਼ਾਂ ਦੇ ਕਲਾਕਾਰ ਨੇ, ਪੰਜਾਬ ਦੇ ਵਿੱਚ ਵੀ ਉਹਨਾਂ ਦਾ ਹੁਣ ਨਾਮ ਆ ਜਿਹੜਾ ਲਿਆ ਜਾਂਦਾ ਜਦੋਂ ਸਿੱਧੂ ਮੂਸੇਵਾਲਾ ਦੇ ਨਾਲ ਉਹਨਾਂ ਦਾ ਕੋਈ ਗੀਤ ਆ ਜਿਹੜਾ ਉਹ ਰਿਲੀਜ਼ ਕੀਤਾ ਜਾਂਦਾ। ਤਾਂ ਕਮੈਂਟ ਕਰਕੇ ਜਰੂਰ ਦੱਸੀ ਚੱਲੋ ਕਿ ਤੁਹਾਨੂੰ ਇਹ ਗੀਤ ਆ ਜਿਹੜਾ ਕਿਵੇਂ ਦਾ ਲੱਗਿਆ, ਤੁਸੀਂ ਇਸ ਗੀਤ ਦੇ ਬਾਰੇ ਕੀ ਸੋਚ ਰਹੇ ਹੋ, ਕਿਉਂਕਿ ਸਿੱਧੂ ਮੂਸੇਵਾਲਾ ਦੀ ਡੈਥ ਤੋਂ ਬਾਅਦ ਜਿਹੜੇ ਇੱਕ ਇੱਕ ਕਰਕੇ ਗੀਤ ਉਹਨਾਂ ਦੀ ਟੀਮ ਦੇ ਵੱਲੋਂ ਰਿਲੀਜ਼ ਕੀਤੇ ਜਾਂਦੇ ਨੇ। ਤਾਂ ਕਿਰਨਜੀਤ ਸਿੰਘ ਦਾ ਕਮੈਂਟ ਆਇਆ, ਉਹ ਵੀ ਬੀ ਲਿਖ ਰਹੇ ਨੇ। ਸਤਪਾਲ ਸਿੰਘ ਬੀ ਲਿਖ ਰਹੇ ਨੇ। ਦੱਸ ਦਈਏ ਕਿ ਦੀਪ ਧਨੋਆ ਉਹਨਾਂ ਦੇ ਵੱਲੋਂ ਵੀ ਬੀ ਲਿਖਿਆ ਗਿਆ, ਸੁਰਿੰਦਰ ਸਿੰਘ ਦੇ ਵੱਲੋਂ ਏ ਲਿਖਿਆ ਗਿਆ। ਤਾਂ ਜਾਣੀ ਕਿ ਬਹੁਤ ਸਾਰੇ ਲੋਕ ਨੇ ਜੋ ਕਮੈਂਟ ਕਰਕੇ ਸਿੱਧੂ ਦੇ ਗੀਤ ਨੂੰ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਿੱਧੂ ਮੂਸੇਵਾਲਾ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਧੜਕਦੇ ਰਹਿਣਗੇ। ਬੇਸ਼ੱਕ ਸਿੱਧੂ ਆਪ ਇਸ ਦੁਨੀਆ ਦੇ ਉੱਪਰ ਨਹੀਂ ਹੈ, ਪਰ ਉਹਨਾਂ ਦੀ ਜਿਹੜੀ ਆਵਾਜ਼ ਆ ਉਸ ਦੇ ਜ਼ਰੀਏ ਉਹ ਅੱਜ ਵੀ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਦੇ ਨੇ। ਸਿੱਧੂ ਮੂਸੇਵਾਲਾ ਦਾ ਜਦੋਂ ਵੀ ਕੋਈ ਗੀਤ ਰਿਲੀਜ਼ ਹੋਣਾ ਹੁੰਦਾ ਤਾਂ ਲੋਕ ਬੇਸਬਰੀ ਦੇ ਨਾਲ ਉਸ ਗੀਤ ਦੀ ਉਡੀਕ ਕਰਦੇ ਨੇ। ਤਾਂ ਗੁਰਵਿੰਦਰ ਰਹਿਲ ਦਾ ਕਮੈਂਟ ਆਇਆ, ਉਹ ਵੀ ਸਿੱਧੂ ਲਿਖ ਰਹੇ ਨੇ। ਅਮਨ ਮਾਨ ਦਾ ਕਮੈਂਟ ਆਇਆ। ਦੱਸ ਦਈਏ ਕਿ ਬਹੁਤ ਸਾਰੇ ਜੇਕਰ ਸਿੱਧੂ ਦੇ ਗੀਤਾਂ ਦੀ ਗੱਲ ਕਰੀਏ ਤਾਂ ਹਮੇਸ਼ਾ ਇਸ ਤੋਂ ਪਹਿਲਾਂ ਜਦੋਂ ਸਿੱਧੂ ਨੂੰ ਪਿਆਰ ਮਿਲਦਾ ਸੀ ਤਾਂ ਉਸੇ ਤਰੀਕੇ ਦਾ ਜਿਹੜਾ ਪਿਆਰ ਆ ਹੁਣ ਸਿੱਧੂ ਦੇ ਜਾਣ ਤੋਂ ਬਾਅਦ ਵੀ ਬਰਕਰਾਰ ਨਜ਼ਰ ਆ ਰਿਹਾ, ਕਿਉਂਕਿ ਸਿੱਧੂ ਮੂਸੇਵਾਲਾ ਦਾ ਜਦੋਂ ਵੀ ਕੋਈ ਗੀਤ ਆਉਣਾ ਹੁੰਦਾ ਵਾ ਜਾਂ ਉਸ ਦੀ ਜਾਣਕਾਰੀ ਉਹਨਾਂ ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ ਤਾਂ ਲੋਕ ਲਗਾਤਾਰ ਇਹੀ ਪੁੱਛ ਰਹੇ ਹੁੰਦੇ ਨੇ ਕਿ ਗੀਤ ਕਿੰਨੇ ਵਜੇ ਰਿਲੀਜ਼ ਹੋਏਗਾ, ਕਿੰਨੇ ਟਾਈਮ ਤੇ ਰਿਲੀਜ਼ ਹੋਏਗਾ, ਤੇ ਲੋਕ ਪਹਿਲਾਂ ਹੀ ਉਹਨਾਂ ਦੇ YouTube ਦੇ ਚੈਨਲ ਦੇ ਉੱਪਰ ਜਾ ਕੇ ਬੈਠ ਜਾਂਦੇ ਨੇ ਕਿ ਕਦੋਂ ਗੀਤ ਰਿਲੀਜ਼ ਹੋਏਗਾ। ਤਾਂ ਜਿਵੇਂ ਹੀ ਟਾਈਮ ਕੋਈ ਦਿੱਤਾ ਜਾਂਦਾ, ਕੋਈ ਸ਼ਡਿਊਲ ਲਗਾਇਆ ਜਾਂਦਾ, ਤਾਂ ਉਸੇ ਸ਼ਡਿਊਲ ਦੇ ਉੱਪਰ ਲੋਕਾਂ ਦੀ ਜਿਹੜੀ ਗਿਣਤੀ ਆ ਉਹ ਲੱਖਾਂ ਦੇ ਵਿੱਚ ਹੋ ਜਾਂਦੀ ਆ ਕਿ ਕਦੋਂ ਇਹ ਟਾਈਮ ਆ ਜਿਹੜਾ ਖਤਮ ਹੋਏਗਾ ਤੇ ਕਦੋਂ ਜਿਹੜਾ ਗੀਤ ਆ ਉਹ ਰਿਲੀਜ਼ ਹੋਏਗਾ। ਤਾਂ ਸੁਖਵਿੰਦਰ ਸਿੰਘ ਦਾ ਕਮੈਂਟ ਆ ਰਿਹਾ, ਉੱਥੇ ਹੀ ਯੰਕ ਯੰਕੀ ਸ਼ਰਮਾ ਦੇ ਵੱਲੋਂ ਕਮੈਂਟ ਕੀਤਾ ਗਿਆ ਵਾ, ਅਮਰਤ ਦੇ ਵੱਲੋਂ ਕਮੈਂਟ ਕੀਤਾ ਗਿਆ, ਪਾਰਸ ਸ਼ਰਮਾ ਦੇ ਵੱਲੋਂ ਕਮੈਂਟ ਕੀਤਾ ਗਿਆ, ਜਿੰਦਰ ਸਿੰਘ ਅਟਵਾਲ ਦੇ ਵੱਲੋਂ ਕਮੈਂਟ ਕੀਤਾ ਗਿਆ, ਕੁਲਦੀਪ ਸਿੰਘ ਦੇ ਵੱਲੋਂ ਕਮੈਂਟ ਕੀਤਾ ਗਿਆ। ਤਾਂ ਤੁਸੀਂ ਵੀ ਜਰੂਰ ਦੱਸੋ ਕਿ ਤੁਹਾਨੂੰ ਇਹ ਜਿਹੜਾ ਗੀਤ ਆ ਉਹ ਕਿਵੇਂ ਦਾ ਲੱਗ ਰਿਹਾ ਤੇ ਤੁਸੀਂ ਇਸ ਗੀਤ ਦੇ ਬਾਰੇ ਕੀ ਸੋਚ ਰਹੇ ਹੋ।